ਪਰ ਆਓ ਆਪਾਂ ਪ੍ਰੋਗਰਾਮ ਨੂੰ ਅੱਗੇ ਤੋਰੀਏ। ਮੇਰੇ ਨਾਲ ਵੀਰ ਸਾਹਿਬ ਸਿੰਘ ਹੁਣੀ ਵੀ ਇਸ ਸਮੇਂ ਸਟੂਡੀਓ ਵਿੱਚ ਪਹੁੰਚ ਚੁੱਕੇ ਨੇ, ਉਹਨਾਂ ਨੂੰ ਫਤਿਹ ਦੇ ਨਾਲ ਸਾਂਝ ਪਾਉਂਦੇ ਤੇ ਪ੍ਰੋਗਰਾਮ ਨੂੰ ਅੱਗੇ ਤੋਰਦੇ ਹਾਂ ਜੀ।
ਹਾਂਜੀ, ਪ੍ਰੋਗਰਾਮ ਪੰਥਕ ਵਿਚਾਰ ਸੁਣ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਜੋ ਚੋਣਵੀਆਂ ਖਬਰਾਂ ਫ਼ਤਹਿ ਮਲਟੀਮੀਡੀਆ ਵੱਲੋਂ satpal singh dugri ਲੈ ਕੇ ਪੇਸ਼ ਹੁੰਦੇ ਨੇ, ਉਹਨਾਂ ਨੇ ਬੜੀਆਂ ਅਹਿਮ ਖਬਰਾਂ ਆਪਣੇ ਸਾਹਮਣੇ ਰੱਖੀਆਂ ਤੇ ਇਹਨਾਂ ਖਬਰਾਂ ਦੇ ਨਾਲ ਆਪਾਂ ਨੂੰ ਸੋਚਣ ਤੇ ਵਿਚਾਰਨ ਦੀ ਲੋੜ ਬਣ ਜਾਂਦੀ ਹੈ, ਲੋੜ ਪੈਦਾ ਹੋ ਜਾਂਦੀ ਹੈ। ਨਾਲ ਦੀ ਨਾਲ ਇੱਕ ਇਹ ਵੀ ਗੱਲ ਦੱਸਦੇ ਚੱਲੀਏ ਕਿ ਉਪਰਾਲੇ ਆਪਣੇ ਆਪਣੇ ਪੱਧਰ ਤੇ, ਭਾਵੇਂ ਕਿ ਜੋ ਸਾਡੀਆਂ ਜਿਨ੍ਹਾਂ ਦੇ ਉੱਤੇ ਜ਼ਿੰਮੇਵਾਰੀ ਸੀ, ਜਿੱਦਾਂ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਗੁਰਦੁਆਰਾ ਮੈਨੇਜਮੈਂਟ ਕਮੇਟੀਆਂ, ਇਹ ਸਾਰੀਆਂ ਇਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ, ਕਿਉਂਕਿ ਇਹਨਾਂ ਕੋਲ ਸਾਧਨ ਬਹੁਤੇ ਹੁੰਦੇ ਨੇ ਤੇ ਕਹਿ ਲਈਏ ਕਿ ਸੰਗਤ ਦਾ ਚੜ੍ਹਾਵਾ ਵੀ ਮੁੱਖ ਤੌਰ ਦੇ ਉੱਤੇ ਇਹ ਆਪਣਾ ਹੱਕ ਜਮਾਉਂਦੇ ਨੇ। ਪਰ ਜਦੋਂ ਵੀ ਕਦੇ ਕੋਈ ਅਜਿਹੀ ਗੱਲ ਹੁੰਦੀ ਹੈ, ਕਦੇ ਕਿਸੇ ਦਾ ਕੋਈ ਖਾਸ ਰਿਐਕਸ਼ਨ ਦੇਖਣ ਨੂੰ ਨਹੀਂ ਮਿਲਦਾ, ਭਾਵੇਂ ਉਹ ਗੱਲ ਇੰਡੀਆ ਦੀ ਹੋਵੇ, ਚਾਹੇ ਗੱਲ ਕਿਸੇ ਵੀ ਮੁਲਕ ਦੀ, ਚਾਹੇ ਨਿਊਜ਼ੀਲੈਂਡ ਦੀ ਵੀ ਹੋਵੇ, ਪਰ ਜਦੋਂ ਕੋਈ ਗੱਲ ਕਮੇਟੀ ਦੇ ਕਿਸੇ ਮੈਂਬਰ ਦੇ ਆ ਕੇ ਆਉਂਦੀ ਹੈ ਤਾਂ ਉੱਥੇ ਆਪਣੀ ਪਹੁੰਚ ਤੋਂ ਬਾਹਰ ਵੀ ਇਹ ਯਤਨ ਕਰਨੇ ਸ਼ੁਰੂ ਕਰ ਦਿੰਦੇ ਨੇ ਉਸ ਮਸਲੇ ਨੂੰ ਸੁਲਝਾਉਣ ਦੇ ਲਈ, ਚਾਦਰ ਤੋਂ ਵੱਧ ਪੈਰ ਪਸਾਰਨ ਤੱਕ ਜਾਂਦੇ ਨੇ। ਪਰ ਜਦੋਂ ਕੌਮ ਦੇ ਉੱਤੇ ਕੋਈ ਅਜਿਹਾ ਮਸਲਾ ਆਉਂਦਾ ਹੈ ਤੇ ਸਾਰੇ ਹੀ ਚੁੱਪ ਵੱਟ ਬਹਿੰਦੇ ਨੇ। ਇਹ ਇੱਕ ਨਮੋਸ਼ੀ ਜਿਹੜੀ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਹੈ, ਇਹ ਅਸਲ ਵਿੱਚ ਇਹ ਨਮੋਸ਼ੀ ਨਾ ਸਮਝੋ, ਇਹ ਤੁਸੀਂ ਸਮਝਣ ਦਾ ਯਤਨ ਕਰੋ ਕਿ ਕਿਹੜਾ ਸਿਸਟਮ ਸਾਡੇ ਉੱਤੇ ਲਿਆ ਕੇ ਬਿਠਾ ਦਿੱਤਾ ਗਿਆ ਏ, ਜਿਹੜਾ ਸਿੱਖ ਕੌਮ ਦੇ ਮਸਲਿਆਂ ਵੱਲ ਧਿਆਨ ਘੱਟ ਤੇ ਆਪਣੇ ਮਸਲਿਆਂ ਵੱਲ ਵੱਧ ਦਿੰਦਾ ਏ। ਬਾਕੀ ਵਧੀਆ ਉਪਰਾਲਾ ਇਹਨਾਂ ਵੀਰ ਸਤਪਾਲ ਸਿੰਘ ਜੀ ਦੁੱਗਰੀ ਉਹਨਾਂ ਨੇ ਕੀਤਾ, ਫ਼ਤਹਿ ਮਲਟੀਮੀਡੀਆ ਜੋ ਕਿ online ਹੁਣ ਵੈਬਸਾਈਟ ਸ਼ੁਰੂ ਹੋ ਚੁੱਕੀ ਹੈ। ਤੁਸੀਂ ਵੀ fatehmultimedia.com ਤੇ ਜਾ ਕੇ ਜੋ ਨਵੀਆਂ ਖਬਰਾਂ ਤੇ ਨਵੇਂ ਵਿਚਾਰ ਉਸ ਦੇ ਉੱਤੇ ਦੇਖ ਸਕਦੇ ਹੋ, ਵੀਡੀਓ ਕਲਿੱਪ ਦੇ ਰਾਹੀਂ ਵੀ, ਤੇ ਜਿਹੜੇ ਪੜ੍ਹਨ ਦੇ ਸ਼ੌਕੀਨ ਨੇ ਉਹ ਪੜ੍ਹ ਵੀ ਸਕਦੇ ਨੇ। ਇਹ ਇੱਕ ਵਧੀਆ ਖਬਰ ਹੈ ਕਿਉਂਕਿ ਸਤਪਾਲ ਸਿੰਘ ਜੀ ਦੁੱਗਰੀ ਨਾਲ ਮੈਂ ਕਾਫੀ ਸਮੇਂ ਤੋਂ ਜੁੜਿਆ ਹੋਇਆ ਹਾਂ। ਬੜੇ ਕਹਿ ਲਈਏ ਕਿ ਉਸ ਦੌਰ ਦੇ ਵਿੱਚੋਂ ਵੀ ਸਤਪਾਲ ਸਿੰਘ ਜੀ ਹੁਣੀ ਲੰਘੇ ਨੇ, ਜਦੋਂ ਜਿਵੇਂ ਕਹਿ ਲਈਏ ਕਿ ਸੱਜਣ ਵੀ ਸਾਥ ਛੱਡ ਦਿੰਦੇ ਨੇ, ਉਹ ਹਾਲਾਤ ਵੀ ਫ਼ਤਹਿ ਮਲਟੀਮੀਡੀਆ ਨੇ ਦੇਖੇ ਨੇ। ਪਰ ਹੁਣ ਫ਼ਤਹਿ ਮਲਟੀਮੀਡੀਆ ਦੁਬਾਰਾ ਚੜ੍ਹਦੀ ਕਲਾ ਦੇ ਵਿੱਚ ਆ ਰਿਹਾ ਹੈ। ਇਸ ਦੇ ਲਈ ਜਿਨ੍ਹਾਂ ਨੇ ਵੀ ਸਹਿਯੋਗ ਦਿੱਤਾ ਉਹਨਾਂ ਸਾਰਿਆਂ ਦੇ ਧੰਨਵਾਦੀ ਹਾਂ। ਤੇ ਜੋ ਇੱਕ ਪਿਛਲੇ ਦਿਨੀ ਫ਼ਤਹਿ ਮਲਟੀਮੀਡੀਆ ਵੱਲੋਂ ਹੀ ਇੱਕ ਗੀਤ ਪੰਜਾਬ ਦੇ ਹਾਲਾਤਾਂ ਦੇ ਉੱਤੇ ਪੇਸ਼ ਕੀਤਾ ਗਿਆ, ਜਿਸ ਦੀ ਪੁਸ਼ਟੀ ਸ਼ਸ਼ੀਕਾਂਤ ਨੇ ਵੀ ਕੀਤੀ ਕਿ ਕਿਵੇਂ ਪੰਜਾਬ ਦੇ ਲੀਡਰ ਤੇ ਪੰਜਾਬ ਦੇ ਕਹਿ ਲਈਏ ਕਿ ਪੁਲਿਸ ਮਹਿਕਮਾ, ਪੰਜਾਬ ਦੀ ਜੋ ਬਿਊਰੋਕ੍ਰੇਸੀ ਹੈ, ਉਹ ਸਾਰੇ ਦੇ ਸਾਰੇ ਕਿਵੇਂ ਨਸ਼ਾ ਫੈਲਾਉਣ ਦੇ ਵਿੱਚ ਇੱਕ ਦੂਸਰੇ ਦਾ ਸਾਥ ਦਿੰਦੇ ਪਏ ਨੇ, ਕਿਵੇਂ ਪੂਰੇ ਪੰਜਾਬ ਦੇ ਵਿੱਚ ਜਿੰਨੀ ਸਮਗਲਿੰਗ ਹੁੰਦੀ ਹੈ ਉਹਦੇ ਪਿੱਛੇ 3-4 ਮੁੱਖ ਬੰਦਿਆਂ ਦਾ ਹੱਥ ਆਉਂਦਾ ਏ। ਇਹ ਇੱਕ ਕਾਫੀ ਧਿਆਨ ਮੰਗਦੀ ਖਬਰ ਹੈ। ਆਓ ਜੀ ਜੁੜੀਏ ਉਸ ਗੀਤ ਦੇ ਨਾਲ ਤੇ ਸਮਝਣ ਦਾ ਯਤਨ ਕਰੀਏ ਕਿ ਪੰਜਾਬ ਨੂੰ ਕਿਵੇਂ ਨਸ਼ਿਆਂ ਦੇ ਰਾਹੀਂ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਮੇਰਾ ਇਹ ਗੀਤ ਉਹਨਾਂ ਗਾਇਕਾਂ ਅਤੇ ਗੀਤਕਾਰਾਂ ਦੇ ਨਾਮ ਜਿਨ੍ਹਾਂ ਨੂੰ ਅਕਸਰ ਅਸੀਂ ਇਹ ਕਹਿੰਦੇ ਤਾਂ ਸੁਣਿਆ ਕਿ ਉਹ punjabi ਵਿਰਸੇ ਅਤੇ ਸੱਭਿਆਚਾਰ ਦੀ ਸੇਵਾ ਕਰ ਰਹੇ ਨੇ, ਪਰ ਉਹਨਾਂ ਦੀ ਗਾਇਕੀ ਅਤੇ ਗੀਤਕਾਰੀ ਵਿੱਚੋਂ ਕਦੇ ਵੀ punjabi ਵਿਰਸਾ ਅਤੇ ਸੱਭਿਆਚਾਰ ਨਜ਼ਰ ਨਹੀਂ ਆਇਆ। ਮੇਰਾ ਇਹ ਗੀਤ ਖਾਸ ਕਰਕੇ ਉਹਨਾਂ ਗਾਇਕਾਂ ਅਤੇ ਗੀਤਕਾਰਾਂ ਦੇ ਨਾਮ ਤੇ ਜਿਹੜੇ ਆਪਣੀ ਗਾਇਕੀ ਅਤੇ ਗੀਤਕਾਰੀ ਰਾਹੀਂ punjabi ਵਿਰਸੇ ਅਤੇ ਸੱਭਿਆਚਾਰ ਦੀ ਸੇਵਾ ਕਰ ਰਹੇ ਨੇ। ਫ਼ਤਹਿ ਮਲਟੀਮੀਡੀਆ ਦੀ ਟੀਮ ਵੱਲੋਂ ਉਹਨਾਂ ਸਾਰੇ ਗੀਤਕਾਰਾਂ ਅਤੇ ਗਾਇਕਾਂ ਦਾ ਬਹੁਤ ਬਹੁਤ ਧੰਨਵਾਦ।
ਅੱਜ ਕਰਾਂ ਤੈਨੂੰ ਇੱਕ ਅਰਜ਼ੋਈ, ਮੇਰੀ ਆਤਮਾ ਨਹੀਂ ਏ ਅਜੇ ਮੋਈ। ਜੇ ਤੂੰ ਜਾਗਦਾ ਤਾਂ ਦੱਸ ਕਿਵੇਂ ਜਾਗਦਾ, ਕਿਉਂ ਦਿਸਦਾ ਨਹੀਂ ਤੈਨੂੰ ਅੱਜ ਹਾਲ ਪੰਜਾਬ ਦਾ, ਹਾਲ ਪੰਜਾਬ ਦਾ, ਹਾਲ ਪੰਜਾਬ ਦਾ, ਹਾਲ ਪੰਜਾਬ ਦਾ।
ਜੇ ਪੁਲਿਸ ਅਫਸਰ ਨੂੰ ਉਸਦੇ ਇਲਾਕੇ ਵਿੱਚ ਸ਼ਰੇ ਬਾਜ਼ਾਰ ਕਤਲ ਕੀਤਾ ਜਾ ਸਕਦਾ ਹੈ, ਤਾਂ ਗੁੰਡਾਗਰਦੀ ਦਾ ਉਂਝ ਕਿੰਨਾ ਸਿੱਕਾ ਚੱਲਦਾ ਹੋਵੇਗਾ, ਇਸ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ।
ਅੱਜ ਕਰਾਂ ਤੈਨੂੰ ਇੱਕ ਅਰਜ਼ੋਈ, ਮੇਰੀ ਆਤਮਾ ਨਹੀਂ ਏ ਅਜੇ ਮੋਈ। ਜੇ ਤੂੰ ਜਾਗਦਾ ਤਾਂ ਦੱਸ ਕਿਵੇਂ ਜਾਗਦਾ, ਕਿਉਂ ਦਿਸਦਾ ਨਹੀਂ ਤੈਨੂੰ ਅੱਜ ਹਾਲ ਪੰਜਾਬ ਦਾ, ਹਾਲ ਪੰਜਾਬ ਦਾ, ਹਾਲ ਪੰਜਾਬ ਦਾ, ਹਾਲ ਪੰਜਾਬ ਦਾ। ਕੁਝ ਗਾ ਗਾਇਕਾ, ਕੁਝ ਲਿਖ ਗੀਤਕਾਰਾ, ਕੁਝ ਅੱਜ ਦੇ ਹਾਲਾਤ ਬਾਰੇ ਮਾਰ ਵੀ ਤੂੰ ਨਾਰਾ, ਨਾਰਾ। ਕੁਝ ਗਾ ਗਾਇਕਾ, ਕੁਝ ਲਿਖ ਗੀਤਕਾਰਾ, ਕੁਝ ਅੱਜ ਦੇ ਹਾਲਾਤ ਬਾਰੇ ਮਾਰ ਵੀ ਤੂੰ ਨਾਰਾ। ਕਿਉਂ ਵਿਕਿਆ ਕਾਨੂੰਨ ਤੈਨੂੰ ਨਜ਼ਰ ਹੀ ਨਹੀਂ ਆਉਂਦਾ, ਰੋਜ਼ ਮਰਦੀਆਂ ਧੀਆਂ ਦੱਸ ਉਹ ਕਿਉਂ ਨਹੀਂ ਗਾਉਂਦਾ,
ਲੜਕੀ ਨਾਲ ਬਦਸਲੂਕੀ ਦੇ ਨਾਲ-ਨਾਲ ਬੁਰੀ ਤਰ੍ਹਾਂ ਉਸ ਨੂੰ ਕੁੱਟਿਆ ਅਤੇ ਉਸ ਉੱਤੇ ਲਾਠੀਆਂ ਵੀ ਵਰਾਈਆਂ। ਇੱਥੋਂ ਤੱਕ ਕਿ ਪੁਲਿਸ ਨੇ ਉਸ ਦੇ ਪਿਤਾ ਅਤੇ ਹੋਰ ਰਿਸ਼ਤੇਦਾਰਾਂ ਨਾਲ ਵੀ ਕੁੱਟਮਾਰ ਕੀਤੀ ਅਤੇ ਉਸ ਦੀ ਪਗੜੀ ਤੱਕ ਉਤਾਰ ਦਿੱਤੀ ਗਈ।
ਉਹ ਕਿਉਂ ਨਹੀਂ ਗਾਉਂਦਾ? ਕਿਉਂ ਵਿਕਿਆ ਕਾਨੂੰਨ ਤੈਨੂੰ ਨਜ਼ਰ ਹੀ ਨਹੀਂ ਆਉਂਦਾ, ਰੋਜ਼ ਮਰਦੀਆਂ ਧੀਆਂ ਦੱਸ ਉਹ ਕਿਉਂ ਨਹੀਂ ਗਾਉਂਦਾ? ਰੋਜ਼ ਗਾਉਂਦਾ ਏ ਤੂੰ ਕੁੜੀਆਂ ਨੂੰ ਦੱਸ ਕੇ ਪਟੋਲੇ, ਜਿਹੜੀ ਤੇਰੇ ਘਰ ਬੈਠੀ ਕਾਹਤੋਂ ਨਜ਼ਰਾਂ ਤੋਂ ਓਹਲੇ। ਰੋਜ਼ ਗਾਉਂਦਾ ਏ ਤੂੰ ਕੁੜੀਆਂ ਨੂੰ ਦੱਸ ਕੇ ਪਟੋਲੇ, ਜਿਹੜੀ ਤੇਰੇ ਘਰ ਬੈਠੀ ਕਾਹਤੋਂ ਨਜ਼ਰਾਂ ਤੋਂ ਓਹਲੇ। ਕੁਝ ਗਾ ਗਾਇਕਾ, ਕੁਝ ਲਿਖ ਗੀਤਕਾਰਾ, ਕੁਝ ਅੱਜ ਦੇ ਹਾਲਾਤ ਬਾਰੇ ਮਾਰ ਤੂੰ ਵੀ ਨਾਰਾ, ਮਾਰ ਤੂੰ ਵੀ ਨਾਰਾ, ਮਾਰ ਤੂੰ ਵੀ ਨਾਰਾ, ਮਾਰ ਤੂੰ ਵੀ ਨਾਰਾ, ਨਾਰਾ, ਮਾਰ ਤੂੰ ਵੀ ਨਾਰਾ। ਸਾਡਾ ਨਸ਼ਿਆਂ 'ਚ ਰੋੜ ਦਿੱਤਾ ਸੋਹਣਾ ਪੰਜਾਬ, ਤੁਹਾਡੇ ਗੀਤਾਂ ਵਿੱਚ ਦਿਖੇ ਬਸ ਸ਼ਰਾਬ ਤੇ ਸ਼ਬਾਬ। ਸਾਡਾ ਨਸ਼ਿਆਂ 'ਚ ਰੋੜ ਦਿੱਤਾ ਸੋਹਣਾ ਪੰਜਾਬ, ਤੁਹਾਡੇ ਗੀਤਾਂ ਵਿੱਚ ਦਿਖੇ ਬਸ ਸ਼ਰਾਬ ਤੇ ਸ਼ਬਾਬ। ਕਿਤੇ ਨਸ਼ਿਆਂ 'ਚ ਸੁੱਟ ਸਾਡੇ ਗੱਭਰੂ ਖਰਾਬ, ਕੰਨ ਖੋਲ ਗੱਲ ਸੁਣੋ, ਹੁਣ ਲਵਾਂਗੇ ਜਵਾਬ, ਜਵਾਬ, ਲਵਾਂਗੇ ਜਵਾਬ। ਅੱਜ ਨਸ਼ਿਆਂ 'ਚ ਰੁੜ ਗਿਆ ਸੋਹਣਾ ਪੰਜਾਬ, ਅੱਗੇ ਛੇਵਾਂ ਦਰਿਆ ਜਿਹਦਾ ਨਾਂ ਹੈ ਸ਼ਰਾਬ। ਸਿਰੋਂ ਪੱਗਾਂ ਹੋਈਆਂ ਗੁੰਮ ਕੌਣ ਆਖੇ ਸਿੰਘ ਸਾਹਿਬ, ਹੁਣ ਰਾਜ਼ ਆਪਣੇ 'ਚ ਬਈਏ ਚੱਲਦੇ ਨਾ ਦਾਬ। ਕੁਝ ਗਾ ਗਾਇਕਾ, ਕੁਝ ਲਿਖ ਗੀਤਕਾਰਾ, ਕੁਝ ਅੱਜ ਦੇ ਹਾਲਾਤ ਬਾਰੇ ਮਾਰ ਵੀ ਤੂੰ ਨਾਰਾ।
ਇੱਕ ਲੜਕੀ ਦੇ ਨਾਲ ਉਸਦੇ ਹੀ ਪਿੰਡ ਦੇ ਤਿੰਨ ਮੁੰਡਿਆਂ ਵੱਲੋਂ ਜ਼ੋਰ ਜ਼ਬਰਦਸਤੀ।
ਸਾਰਿਆਂ ਦੀ ਵਰਦੀ ਲੱਥਣੀ ਚਾਹੀਦੀ ਆ ਇਹ।
ਜਿਹੜੇ ਟੁੱਟ ਗਏ ਵਿਰਸੇ ਤੋਂ ਉਹਨਾਂ ਬਾਰੇ ਲਿਖ ਕੁਝ, ਉਹਨਾਂ ਨੂੰ ਸਿਖਾਓ ਨਾਲੇ ਆਪ ਜਾਓ ਸਿੱਖ। ਜਿਹੜੇ ਟੁੱਟ ਗਏ ਵਿਰਸੇ ਤੋਂ ਉਹਨਾਂ ਬਾਰੇ ਲਿਖ ਕੁਝ, ਉਹਨਾਂ ਨੂੰ ਸਿਖਾਓ ਨਾਲੇ ਆਪ ਜਾਓ ਸਿੱਖ। ਵਿੱਚ ਦੁਨੀਆ ਜਹਾਨੋਂ ਸਾਡੀ ਵੱਖਰੀ ਹੈ ਦੇਖ, ਕਹਿੰਦਾ ਇਹੀ ਸਤਪਾਲ ਇਹ ਸਕਦੀ ਨਾ ਮਿੱਟ। ਵਿੱਚ ਦੁਨੀਆ ਜਹਾਨੋਂ ਸਾਡੀ ਵੱਖਰੀ ਹੈ ਦੇਖ, ਕਹਿੰਦਾ ਇਹੀ ਸਤਪਾਲ ਇਹ ਸਕਦੀ ਨਾ ਮਿੱਟ। ਕੁਝ ਗਾ ਗਾਇਕਾ, ਕੁਝ ਲਿਖ ਗੀਤਕਾਰਾ, ਕੁਝ ਅੱਜ ਦੇ ਹਾਲਾਤ ਬਾਰੇ ਮਾਰ ਵੀ ਤੂੰ ਨਾਰਾ, ਨਾਰਾ।
ਇਹ ਆਪ ਜੀ ਨੇ satpal singh dugri ਹੁਣਾਂ ਦਾ ਇੱਕ ਤਿਆਰ ਕੀਤਾ ਹੋਇਆ ਗੀਤ ਅੱਜ ਦੇ ਗਾਇਕਕਾਰਾਂ ਦੇ ਉੱਤੇ ਕਿਸ ਤਰੀਕੇ ਦੇ ਨਾਲ ਸਾਡੀ ਜਵਾਨੀ ਨੂੰ, ਸਾਡੀਆਂ ਧੀਆਂ ਭੈਣਾਂ ਨੂੰ ਕਿਸ ਰਾਹੇ ਤੇ ਲਿਜਾ ਕੇ ਖੜਾ ਕਰ ਰਹੇ ਨੇ, ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਇਸ ਗੀਤ ਦੇ ਰਾਹੀਂ ਉਹਨਾਂ ਨੇ ਦਿੱਤਾ ਹੈ।